ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਸ ਕਰਦਾ, ਉਮੀਦ ਕਰਦਾ ਭਰਾਵੋ ਤੁਸੀਂ ਠੀਕ ਠਾਕ ਹੋਵੋਗੇ, ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਭਰਾਵੋ, ਗੱਲ ਕਰਦੇ ਹਾਂ, ਕੱਲ੍ਹ ਵੀ ਆਪਾਂ ਵੀਡੀਓ ਪਾਈ ਸੀ ਜੋ ਉੱਪਲ ਫਾਰਮ ਵਾਲੀ ਸਾਡੀ ਭੈਣ ਆ, ਜਿਹੜੀ ਕੁੜੀ ਟਰੈਕਟਰ ਤੇ ਵੀਡੀਓ ਪਾਉਂਦੀ ਹੈਗੀ, ਕੱਲ੍ਹ ਵੀ ਆਪਾਂ ਉਹਦੇ ਬਾਰੇ ਵੀਡੀਓ ਪਾਈ ਸੀ ਤੇ ਅੱਜ ਵੀ ਮੈਂ ਵੀਡੀਓ ਪਾਉਣਾ ਗਾ। ਮੈਂ ਦੱਸ ਦਾਂਗਾ ਵੀ ਉਸ ਭੈਣ ਨੇ ਅੰਮ੍ਰਿਤਪਾਲ ਮਹਿਰੋਂ ਨੂੰ ਬੇਨਤੀ ਕਰੀ ਸੀਗੀ ਵੀ ਮੈਨੂੰ ਅੰਮ੍ਰਿਤਪਾਲ ਮਹਿਰੋਂ ਵੀਰ ਸਾਡਾ ਵੀ ਮੈਨੂੰ ਇਨਸਾਫ ਦਿਵਾਊਗਾ, ਵੀ ਉਹ ਇਨਸਾਫ ਦਵਾ ਸਕਦਾ, ਹੋਰ ਨਹੀਂ ਕੋਈ। ਤੇ ਉਹ ਵੀਡੀਓ ਸਾਡੇ ਯੋਧੇ, ਸਾਡੇ ਭਰਾ, ਸਾਡੇ ਵੀਰ ਅੰਮ੍ਰਿਤਪਾਲ ਤੱਕ ਵੀ ਉਹ ਵੀਡੀਓ ਪਹੁੰਚ ਚੁੱਕੀ ਆ। ਤੇ ਅੰਮ੍ਰਿਤਪਾਲ ਨੇ ਉਸ ਕੁੜੀ ਦੀ ਵੀਡੀਓ ਦੇਖ ਕੇ ਸਾਡੀ ਭੈਣ ਦੀ, ਉਹਨੇ ਇੱਕ ਰਿਕਾਰਡਿੰਗ ਪਾਈ ਆ ਅੰਮ੍ਰਿਤਪਾਲ ਨੇ ਵੀ ਮੈਂ ਵੀ ਮੈਥੋਂ ਕੁੜੀ ਨੇ ਇਨਸ- ਇਨਸਾਫ ਦੀ ਮੰਗ ਕਰੀ ਹੈਗੀ ਵੀ ਮੈਂ ਜਾਂ ਆਪ ਆਊਂਗਾ ਤੇ ਜਾਂ ਮੇਰੇ ਬੰਦੇ ਆਉਣਗੇ, ਵੀ ਮੈਂ ਇਨਸਾਫ ਜ਼ਰੂਰ ਦਵਾਊਂਗਾ। ਪਹਿਲਾਂ ਤਾਂ ਮੈਂ ਉਸ ਯੋਧੇ ਦਾ ਧੰਨਵਾਦ ਕਰਦਾ ਜਿਹਨੇ ਉਸ ਭੈਣ ਦੇ ਹੱਕ ਵਿੱਚ ਹਾਅ ਦਾ ਨਾਅਰਾ ਮਾਰਿਆ। ਤੇ ਫਿਰ ਮੈਂ ਗੱਲ ਕਰਦਾ ਸਾਡੇ ਆਹ ਲੀਡਰਾਂ ਬਾਰੇ, ਐਮਪੀਆਂ ਬਾਰੇ, ਵੀ ਐਡੀ ਵੱਡੀ ਵਾਰਦਾਤ ਹੋਈ ਆ, ਕਿਸੇ ਦੀ ਇੱਜ਼ਤ ਲੀਰੋ ਲੀਰ ਕਰੀ ਗਈ ਆ ਤੇ ਵੀਡੀਓ ਫੋਟੋਆਂ ਉਹਦੀਆਂ ਭੈਣ ਦੀਆਂ ਸਾਡੀ ਦੀਆਂ ਵਾਇਰਲ ਕਰੀਆਂ ਗਈਆਂ, ਤੇ ਵੀ ਯਾਰ ਕਿਸੇ ਦੇ ਕੰਨ ਤੇ ਇੱਕ ਜੂੰ ਤੱਕ ਨਹੀਂ ਸਿਰ ਸਰਕੀ ਯਾਰ। ਕੀ ਗੱਲ ਯਾਰ, ਕੀ ਕਾਰਨ ਵੀ ਕਿਉਂ ਨਹੀਂ ਉਸ ਭੈਣ ਨੂੰ ਇਨਸਾਫ ਮਿਲਦਾ? ਕੱਲ੍ਹ ਸੁਣਿਆ ਗਾ ਕਿ ਪਰਚਾ ਹੋਇਆ, ਪਰਚਾ ਤਾਂ ਹੋਇਆ, ਚਲੋ ਦੇਖਾਂਗੇ ਜਦੋਂ ਕੋਈ ਗ੍ਰਿਫਤਾਰੀ ਹੋਊਗੀ ਕਿਸੇ ਦੀ। ਪਰਚਾ ਤਾਂ ਹੋ ਹੀ ਜਾਂਦਾ ਗਾ, ਬਾਕੀ ਤਾਂ ਪਤਾ ਤਾਂ ਉਦੋਂ ਲੱਗਦਾ ਜਦੋਂ ਕਿਸੇ ਨੂੰ ਕੋਈ ਗ੍ਰਿਫਤਾਰ ਕਰਦੇ ਹੈਗੇ। ਤੇ ਗੱਲ ਇਹ ਆ ਵੀ ਅੰਮ੍ਰਿਤਪਾਲ ਤਾਂ ਸਾਡਾ ਵੀਰ ਬੋਲਿਆ ਹੈਗਾ ਉਹਦੇ ਹੱਕ 'ਚ, ਭਰਾ ਸਾਡਾ, ਤੇ ਪਰ ਯਾਰ ਹੋਰ ਕਿਉਂ ਨਹੀਂ ਕਿਸੇ 'ਚ ਜ਼ਰੂਰਤ ਪਈ ਕਿਸੇ ਦੀ ਬੋਲਣ ਦੀ ਜਾਂ ਉਸ ਭੈਣ ਨੂੰ ਇਨਸਾਫ ਦਿਵਾਉਣ ਦੀ? ਵੀ ਕੀ ਗੱਲ ਸੀਗੀ, ਕਿਉਂ ਨਹੀਂ ਸਾਡੇ ਲੋਕ ਉਹ ਕਰਦੇ ਯਾਰ? ਕੱਲ੍ਹ ਨੂੰ ਯਾਰ ਕਿਸੇ ਦੀ ਵੀ ਧੀ ਭੈਣ ਨਾਲ ਇਹ ਗੱਲ ਹੋ ਸਕਦੀ ਹੈਗੀ, ਫਿਰ ਆਪਣੇ ਵਾਰੀ ਅਗਲਾ ਰੋਂਦਾ ਵੀ ਯਾਰ ਫਲਾਨਾ ਬੰਦਾ ਮੇਰੇ ਹੱਕ 'ਚ ਨਹੀਂ ਬੋਲਿਆ, ਫਲਾਨਾ ਬੰਦਾ ਆਇਆ ਨਹੀਂ ਗਾ, ਵੀ ਕੋਈ ਨਹੀਂ ਬੋਲਿਆ ਮੇਰੇ ਹੱਕ 'ਚ। ਯਾਰ ਇਹ ਬਹੁਤ ਗਲਤ ਗੱਲ ਹੈਗੀ, ਕਿਸੇ ਦੀ ਧੀ ਭੈਣ ਦੀ ਇੱਜ਼ਤ ਰੋਲੀ ਹੋਵੇ ਤੇ ਯਾਰ ਕੋਈ ਬੰਦਾ ਉਹਦੇ ਹੱਕ 'ਚ ਹਾਅ ਦਾ ਨਾਅਰਾ ਹੀ ਨਾ ਮਾਰੇ, ਨਾ ਕੋਈ ਸਾਡਾ ਲੀਡਰ ਨਾ ਕੋਈ ਹੋਰ। ਬਹੁਤ ਮਾੜੀ ਗੱਲ ਹੈ ਇਹ, ਨਿੰਦਣਯੋਗ ਗੱਲ ਆ।
ਚਲੋ ਕੱਲ੍ਹ ਸੁਣਿਆ ਗਾ ਖਬਰਾਂ 'ਚ, ਅੱਜ ਸੁਣਿਆ ਰਾਤ ਵੀ ਪਰਚਾ ਉਹਨਾਂ 'ਤੇ ਹੋ ਚੁੱਕਿਆ ਹੈਗਾ। ਚਲੋ ਪ੍ਰਸ਼ਾਸਨ ਦਾ ਵੀ ਧੰਨਵਾਦ ਜਿਨ੍ਹਾਂ ਨੇ ਪਰਚਾ ਕਰਿਆ ਹੈਗਾ। ਬਾਕੀ ਅਸਲ ਭਰਾਵੋ ਪਤਾ ਉਦੋਂ ਲੱਗੂ ਜਦੋਂ ਗ੍ਰਿਫਤਾਰੀ ਹੋਈ। ਵਿੱਚ ਅਫਵਾਹਾਂ ਫੈਲਾਈ ਜਾਂਦੇ ਆ, ਪਤਾ ਨਹੀਂ ਸੱਚ ਆ, ਪਤਾ ਨਹੀਂ ਝੂਠ ਆ, ਇੰਨਾ ਨਹੀਂ ਆਪਾਂ ਨੂੰ ਪਤਾ ਕਿ ਜੀ ਉਹ ਬਾਹਰ ਲੰਘ ਗਿਆ ਮੁੰਡਾ ਭਾਰਤ ਨੂੰ ਛੱਡ ਕੇ। ਚਲੋ ਉਹਦਾ ਪਰਮਾਤਮਾ ਜਾਣਦਾ ਵੀ ਲੰਘਿਆ ਜਾਂ ਕਿਵੇਂ ਹੈਗਾ। ਬਾਕੀ ਜਿਹੜੀ ਗੱਲ ਸੁਣਦੇ ਆ ਵੀ ਵੀ ਉਹਦੇ 'ਤੇ ਪਰਚਾ ਹੋ ਚੁੱਕਿਆ। ਫਿਰ ਦੂਜੀ ਗੱਲ ਇਹ ਆ ਵੀ ਜਦੋਂ ਕੋਈ ਖਾਲਸਾ ਕੋਈ ਆਪਦਾ ਕਰਦਾ ਕਾਰਵਾਈ, ਜਿਵੇਂ ਅੰਮ੍ਰਿਤਪਾਲ ਮਹਿਰੋਂ ਆ ਭਰਾ ਸਾਡਾ, ਜਦੋਂ ਕੋਈ ਇਹੋ ਜਿਹਾ ਬੰਦਾ ਕਾਰਵਾਈ ਪਾ ਦਿੰਦਾ ਫਿਰ ਕਹਿੰਦੇ ਆ ਗਲਤ ਆ, ਪਹਿਲਾਂ ਕੋਈ ਇਨਸਾਫ ਦਿੰਦਾ ਨਹੀਂ ਯਾਰ। ਚਲੋ ਭਰਾਵੋ ਇੰਨੀ ਕੁ ਗੱਲ ਕਰਦੇ ਸੀਗੇ ਵੀ ਚਲੋ ਅੰਮ੍ਰਿਤਪਾਲ ਨੇ ਫੇਰ ਵੀ ਉਸ ਭੈਣ ਦੇ, ਸਾਡੇ ਭਰਾ ਨੇ ਫੇਰ ਵੀ ਉਸ ਭੈਣ ਦੇ ਹੱਕ ਦੇ ਵਿੱਚ ਹਾਅ ਦਾ ਨਾਅਰਾ ਮਾਰਿਆ, ਉਸ ਨੂੰ ਦਿਲਾਸਾ ਦਿੱਤਾ ਵੀ ਕੋਈ ਗੱਲ ਨਹੀਂ, ਮੈਂ ਹਲੇ ਜਿਉਂਦਾ, ਮੈਂ ਚੜ੍ਹਦੀ ਕਲਾ 'ਚ ਹਾਂ, ਵੀ ਮੈਂ ਤੈਨੂੰ ਇਨਸਾਫ ਦਵਾਊਂ, ਜਾਂ ਮੈਂ ਆਊਂ ਜਾਂ ਮੇਰੇ ਬੰਦੇ ਆਉਣਗੇ। ਮੈਂ ਦੁਬਾਰੇ ਫੇਰ ਅੰਮ੍ਰਿਤਪਾਲ ਭਰਾ ਨੂੰ ਕਹਿਣਾ ਚਾਹੁੰਦਾ ਵੀ ਜਿੱਥੇ ਵੀ ਬੈਠਾ ਮੇਰੀ ਵੀਡੀਓ ਜੇ ਸੁਣਦਾ ਉਹ ਤਾਂ ਭਰਾਵਾ ਤੇਰਾ ਬਹੁਤ ਬਹੁਤ ਧੰਨਵਾਦ। ਤੇਰੇ ਵਰਗੇ ਯੋਧੇ ਸੂਰਮਿਆਂ ਦੀ ਲੋੜ ਆ ਸਾਡੇ ਇਸ ਪੰਜਾਬ 'ਚ। ਪਰਮਾਤਮਾ ਮੂਹਰੇ ਇਹੀ ਅਰਦਾਸ ਕਰਦੇ ਆ ਵੀ ਤੈਨੂੰ ਤੱਤੀ ਵਾਹ ਨਾ ਲੱਗੇ, ਤੇਰੇ ਵਰਗੇ ਯੋਧਿਆਂ ਦੀ ਲੋੜ ਆ। ਧੰਨਵਾਦ ਭਰਾਵਾ ਤੇਰਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।